ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC update. ਗੱਲ ਕਰੀਏ ਸਰਕਾਰੀ ਮੁਲਾਜ਼ਮਾਂ ਦੀ, ਜਿਨ੍ਹਾਂ ਵੱਲੋਂ ਵੱਡੀਆਂ ਤਨਖਾਹਾਂ ਲੈਣ ਦੇ ਬਾਵਜੂਦ ਵੀ ਹੜਤਾਲਾਂ ਕੀਤੀਆਂ ਜਾ ਰਹੀਆਂ ਨੇ ਤੇ ਜਿਸ ਦਾ ਅਸਰ ਸੁਭਾਵਿਕ ਹੀ ਵੇਖਿਆ ਜਾ ਰਿਹਾ। ਹੁਸ਼ਿਆਰਪੁਰ ਦੇ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਕਿ ਡਰਾਈਵਿੰਗ ਲਾਇਸੈਂਸ ਬਣਦੇ ਨੇ, ਡਰਾਈਵਿੰਗ ਦੇ ਟੈਸਟ ਲਏ ਜਾਂਦੇ ਨੇ। ਉੱਥੇ ਆਮ ਪਬਲਿਕ ਜਿੱਥੇ ਖੱਜਲ ਖੁਆਰ ਹੋ ਰਹੀ ਹੈ ਬਕਾਇਦਾ, ਜਿੱਥੇ ਕਿ ਜਿਹੜੇ EMPLOYEES ਨੇ ਉਹਨਾਂ ਵੱਲੋਂ ਕਲਮ ਛੋੜ ਹੜਤਾਲ ਕੀਤੀ ਗਈ ਹੈ ਤੇ ਕੁਝ ਤਸਵੀਰਾਂ ਅਸੀਂ ਕੈਮਰੇ 'ਚ ਕੈਦ ਕੀਤੀਆਂ ਨੇ ਕਿ ਕਲਮ ਛੱਡ ਕੇ ਕ੍ਰਿਕਟ ਖੇਡੀ ਜਾ ਰਹੀ ਹੈ ਅੰਦਰ। ਇਸ ਪਾਸੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਆਮ ਜਨਤਾ ਜਿਹੜੀ ਹੈ ਕਾਫੀ ਦਿਨਾਂ ਤੋਂ ਪਰੇਸ਼ਾਨ ਹੁੰਦੀ ਨਜ਼ਰ ਆਉਂਦੀ ਪਈ ਹੈ। ਕਈ ਲੋਕ ਫਾਰਮ ਲੈ ਕੇ ਵੀ ਇੱਥੇ ਪਹੁੰਚੇ ਹੋਏ ਨੇ ਆਪਣੇ ਲਾਇਸੈਂਸ ਲੈਣ ਵਾਸਤੇ, ਕਈਆਂ ਨੇ ਨਵੇਂ ਲਾਇਸੈਂਸ ਅਪਲਾਈ ਕਰਨ ਵਾਸਤੇ ਸੰਪਰਕ ਕਰਨਾ ਹੁੰਦਾ ਤੇ ਕੋਈ ਵੀ ਇੱਥੇ ਅਧਿਕਾਰੀ ਜਿਹੜੇ ਨੇ ਉਹ ਅੰਦਰ ਕੋਈ ਮੌਜੂਦ ਨਹੀਂ ਹੈ। ਹੜਤਾਲ ਸਿਰਫ ਕਲਮ ਛੋੜ ਦੀ ਆ, ਪਰ ਇਹ ਆਪਣੀਆਂ ਕੁਰਸੀਆਂ ਤੇ ਵੀ ਮੌਜੂਦ ਨਹੀਂ ਹੈ ਇਸ ਟਾਈਮ। ਜਿੱਥੇ ਸਰਕਾਰੀ ਮੁਲਾਜ਼ਮਾਂ ਵੱਲੋਂ ਕਲਮ ਛੋੜ ਹੜਤਾਲ ਕੀਤੀ ਗਈ ਹੈ, ਉੱਥੇ ਜੇ ਟ੍ਰੈਫਿਕ ਪੁਲਿਸ ਦੀ ਗੱਲ ਕਰੀਏ ਜਾਂ ਪੰਜਾਬ ਪੁਲਿਸ ਦੀ ਗੱਲ ਕਰੀਏ, ਨਾਕੇ ਲਗਾ ਕੇ ਚਲਾਨ ਕੱਟੇ ਜਾ ਰਹੇ ਨੇ ਤੇ ਉਸ ਵੇਲੇ ਉਹਨਾਂ ਦੀ ਕਲਮ ਛੋੜ ਹੜਤਾਲ ਕਿੱਥੇ ਹੈ? ਉਹਨਾਂ ਵੱਲੋਂ ਕਿਉਂ ਕਲਮ ਪਕੜ ਕੇ ਚਲਾਨ ਕੱਟੇ ਜਾ ਰਹੇ ਨੇ? ਇਸ ਦਾ ਜਵਾਬ ਸਰਕਾਰ ਵੱਲੋਂ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਦੇਣਾ ਕੋਈ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ। ਪਰ ਜਿਹੜਾ ਲੋਕ ਖੱਜਲ ਖੁਆਰ ਹੁੰਦੇ ਨੇ, ਗੱਲ ਕਰੀਏ ਆਮ ਜਨਤਾ ਦੀ, ਜਿਨ੍ਹਾਂ ਵਾਸਤੇ ਪੰਜਾਬ ਸਰਕਾਰ ਵੱਲੋਂ ਦਾਅਵੇ ਤੇ ਵਾਅਦੇ ਕੀਤੇ ਗਏ ਸੀ ਕਿ ਸਰਕਾਰ ਆਉਣ ਤੇ ਕਿਸੇ ਨੂੰ ਕੋਈ ਪਰੇਸ਼ਾਨੀ ਜਿਹੜੀ ਆਮ ਨਾਗਰਿਕ ਨੂੰ ਆਵੇਗੀ, ਉਹਦਾ ਹੱਲ ਬਕਾਇਦਾ ਘਰ ਬੈਠਿਆਂ ਦਾ ਕੀਤਾ ਜਾਵੇਗਾ। ਤੇ ਥੋੜ੍ਹੇ ਦਿਨ ਪਹਿਲਾਂ ਭਗਵੰਤ ਸਿੰਘ ਮਾਨ ਵੱਲੋਂ ਇਹ ਵੀ ਇੱਕ ਨਵਾਂ 43 ਕੰਮਾਂ ਬਾਰੇ ਦੱਸਿਆ ਗਿਆ ਸੀ ਕਿ ਘਰ ਬੈਠੇ ਲੋਕਾਂ ਨੂੰ 43 ਕੰਮ ਜਿਹੜੇ ਨੇ ਘਰ ਬੈਠਿਆਂ ਦੇ ਕੀਤੇ ਜਾਣਗੇ। ਤੇ ਉਸ ਦੇ ਸੰਬੰਧ ਗੱਲ ਜੇ ਜਿਹੜੀ ਹੈ ਉਹ ਤੁਸੀਂ ਆਪ ਦੇਖ ਸਕਦੇ ਹੋ ਕਿ ਜਦੋਂ ਸਰਕਾਰੀ ਮੁਲਾਜ਼ਮ ਕੁਰਸੀਆਂ ਤੇ ਮੌਜੂਦ ਨਹੀਂ ਹੈ ਤੇ ਘਰ ਬੈਠਿਆਂ ਦੇ ਕੰਮ ਕਿੱਥੋਂ ਹੋ ਸਕਦੇ? ਇੱਥੇ ਲੋਕਾਂ ਦੇ ਪਹੁੰਚਣ ਦੇ ਬਾਵਜੂਦ ਹੀ ਕੰਮ ਨਹੀਂ ਹੋ ਰਹੇ। ਉਹਨਾਂ ਨੂੰ ਸਾਫ਼ ਜਵਾਬ ਦਿੱਤਾ ਜਾ ਰਿਹਾ ਕਿ ਕਲਮ ਛੋੜ ਹੜਤਾਲ ਚੱਲ ਰਹੀ ਹੈ ਤੇ ਅਸੀਂ ਕੋਈ ਕੰਮ ਨਹੀਂ ਕਰ ਸਕਦੇ। ਜਿਹੜੇ ਲਾਇਸੈਂਸ ਬਣੇ ਹੋਏ ਨੇ ਉਹ ਵੀ ਨਹੀਂ ਦੇ ਰਹੇ। ਤੇ ਹਾਂ, ਪ੍ਰਿੰਸ ਜੀ, ਇਹ ਗੱਲ ਤੇ ਹੈਗੀ ਹੈ ਜੀ, ਤਨਖਾਹ ਜਿਹੜੀ ਹੈ ਉਹ ਤੇ ਮਹੀਨੇ ਬਾਅਦ ਹੜਤਾਲ ਹੋਵੇ ਜਾਂ ਨਾ ਹੋਵੇ, ਉਹ ਤਾਂ ਤਨਖਾਹ ਇਹਨਾਂ ਨੇ ਆਪਣੀ ਲੈਣੀ ਹੀ ਲੈਣੀ ਹੈ। ਤੇ ਇਸ ਸੰਬੰਧੀ ਅਸੀਂ ਕੁਝ ਗੱਲਬਾਤ ਵੀ ਕਰਨੀ ਚਾਹਾਂਗੇ ਇੱਥੇ ਪਹੁੰਚੇ ਹੋਏ।
ਲੋਕੀ ਗੱਲ ਨਹੀਂ ਕਰ ਰਹੇ।
ਲੋਕਾਂ ਨਾਲ ਗੱਲ ਕਰਾਂਗੇ ਕਿ ਕੀ ਰਾਏ ਹੈ ਉਹਨਾਂ ਦੀ ਔਰ ਕਿਵੇਂ ਉਹ ਇੱਥੇ ਖੱਜਲ ਖੁਆਰ ਹੁੰਦੇ ਨੇ, ਇਸ ਸੰਬੰਧੀ ਗੱਲ ਕਰਦੇ ਹਾਂ। ਸੋ ਸਾਡੇ ਨਾਲ ਆਮ ਲੋਕ ਜੁੜੇ ਨੇ ਔਰ ਸਾਡੇ ਕੋਲ ਹੀ ਖੜੇ ਨੇ ਔਰ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕਿੰਨਾ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਕਿੰਨੀ ਕੁ ਵਾਰੀ ਉਹਨਾਂ ਨੂੰ ਇੱਥੇ ਚੱਕਰ ਲਗਾਉਣੇ ਪੈ ਰਹੇ ਨੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਰਾਹੁਲ ਹੈ ਜੀ।
ਰਾਹੁਲ ਜੀ, ਤੁਸੀਂ ਇੱਥੇ ਪਹੁੰਚੇ ਹੋ ਅੱਜ, ਕਿਸ ਸੰਬੰਧ ਦੇ ਵਿੱਚ, ਕੀ ਕੰਮ ਕਰਾਉਣ ਆਏ ਹੋ?
ਸਰ, ਮੈਂ ਲਰਨਿੰਗ ਲਾਇਸੈਂਸ ਬਣਾਉਣ ਆਇਆ ਸੀਗਾ ਜੀ।
ਅੱਛਾ ਜੀ।
ਅਤੇ ਪਹਿਲਾਂ ਦੋ ਕੁ ਤਿੰਨ ਗੇੜੇ ਮਿਨੀ ਸੈਕਟਰੀ ਮਰਵਾਏ ਗਏ, ਉਸ ਤੋਂ ਬਾਅਦ ਕਹਿੰਦੇ ਤੁਹਾਡਾ ਇੱਧਰ ਬਣਨਾ ਜੀ ਟਾਂਡਾ ਰੋਡ ਵੱਲ, ਅਤੇ ਜਦੋਂ ਇੱਥੇ ਪਹੁੰਚੇ ਤਾਂ ਕਹਿੰਦੇ ਸਟਰਾਈਕ ਚੱਲ ਰਹੀ ਆ।
ਤੁਸੀਂ ਕਿਸ ਜਗ੍ਹਾ ਤੋਂ ਆਏ ਹੋ, ਕਿੰਨੇ ਕਿਲੋਮੀਟਰ ਇੱਥੋਂ ਪੈਂਦਾ ਤੁਹਾਨੂੰ ਜੀ?
ਸਰ, ਮੈਂ ਫਗਲਾਣੇ ਤੋਂ ਆਇਆ ਜੀ, 25-30 ਕਿਲੋਮੀਟਰ ਪੈ ਜਾਂਦਾ ਜੀ।
25-30 ਕਿਲੋਮੀਟਰ ਤੋਂ ਇਹ ਇੱਥੇ ਹੁਸ਼ਿਆਰਪੁਰ ਪਹੁੰਚੇ ਨੇ ਆਪਣਾ ਕੰਮ ਕਰਾਉਣ ਲਈ ਤੇ ਇਹਨਾਂ ਨੂੰ ਨਾਰਾਜ਼ਗੀ ਜਿਹੜੀ ਹੈ ਬਹੁਤ ਜ਼ਿਆਦਾ। ਇੱਥੇ ਮੌਜੂਦਾ ਵਰਕਰਾਂ ਵੱਲੋਂ ਸਿਰਫ ਇਹੀ ਕਿਹਾ ਜਾ ਰਿਹਾ ਕਿ ਕਲਮ ਛੋੜ ਹੜਤਾਲ ਕਰਕੇ ਅਸੀਂ ਕੰਮ ਨਹੀਂ ਕਰਾਂਗੇ। ਸੋ ਇਹਨਾਂ ਨੂੰ ਹੁਣ ਫਿਰ ਵਾਪਸ ਜਾਣਾ ਪਵੇਗਾ ਤੇ ਇਹਨਾਂ ਦਾ ਅਜੇ ਕੋਈ ਇਹ ਵੀ ਨਹੀਂ ਪਤਾ ਕਿ ਹੜਤਾਲ ਕਦੋਂ ਤੱਕ ਚੱਲੇਗੀ, ਅਣਮਿੱਥੇ ਸਮੇਂ ਲਈ ਹੜਤਾਲ ਚੱਲ ਰਹੀ ਹੈ। ਤੇ ਹੋਰ ਤੁਸੀਂ ਜਿਹੜਾ ਕਿ ਪਹਿਲਾਂ ਵੀ ਕਦੀ ਆਏ ਹੋ ਇੱਥੇ ਜਾਂ ਸਿਰਫ ਸੈਕਟਰੀਏਟ ਹੀ ਗਏ ਹੋ?
ਉੱਥੇ ਗਏ, ਮਿਨੀ ਸੈਕਟਰੀ ਸੱਦੇ ਸੀ ਸਰ ਦੋ ਵਾਰੀ, ਉਹਨਾਂ ਨੇ ਡਾਕੂਮੈਂਟ ਪੂਰੇ ਕਰਾਏ, ਫਿਰ ਅੱਜ ਕਹਿੰਦੇ ਡਾਕੂਮੈਂਟ ਤੁਹਾਡੇ ਫਿਰ ਨਹੀਂ ਪੂਰੇ ਹੈਗੇ, ਫਿਰ ਕਹਿੰਦੇ ਮਿਨੀ ਉੱਥੇ ਚੱਲ ਜਾਓ, ਟਾਂਡਾ ਰੋਡ ਚੱਲ ਜਾਓ ਜੀ। ਫਿਰ ਇੱਥੇ ਆਏ ਤਾਂ ਕਹਿੰਦੇ ਹੋਣਾ ਨਹੀਂ ਜੀ।
ਠੀਕ। ਹਾਂਜੀ ਸਰ, ਕੀ ਨਾਮ ਹੈ ਜੀ?
ਜੋਗਾ ਸਿੰਘ ਜੀ।
ਜੋਗਾ ਸਿੰਘ ਜੀ, ਤੁਸੀਂ ਅੱਜ ਕਿਸ ਕੰਮ ਲਈ ਇੱਥੇ ਆਏ ਹੋ ਜੀ?
ਲਾਇਸੈਂਸ ਅਪਲਾਈ ਕੀਤਾ ਜੀ ਨਿਊ ਮਤਲਬ ਕਰਾਉਣ ਨੂੰ।
ਅੱਛਾ ਜੀ।
ਉਹਦਾ ਪਤਾ ਕਰਨ ਆਏ ਸੀਗੇ।
ਤੇ ਕੀ ਤੁਹਾਨੂੰ ਅੱਗੋਂ ਰਿਪਲਾਈ ਮਿਲਿਆ ਹੈ?
ਸਟ੍ਰਾਈਕ ਚੱਲਦੀ, ਉੱਥੇ ਹੈ ਹੀ ਨਹੀਂ ਅੰਦਰ ਕੋਈ ਵੀ।
ਤੇ ਕਿੰਨੀ ਕੁ ਨਿਰਾਸ਼ਾ ਤੁਹਾਡੇ 'ਚ ਪਾਈ ਜਾ ਰਹੀ ਹੈ ਵੀ ਕੰਮ ਤੁਸੀਂ ਆਏ ਆ ਸਪੈਸ਼ਲ ਟਾਈਮ ਕੱਢ ਕੇ, ਕਿੰਨੇ ਕਿਲੋਮੀਟਰ ਤੋਂ ਆਏ ਆ ਜੀ?
32 ਕਿਲੋਮੀਟਰ।
32 ਕਿਲੋਮੀਟਰ ਸਫ਼ਰ ਕਰਕੇ ਤੁਸੀਂ ਇੱਥੇ ਪਹੁੰਚੇ ਹੋ ਔਰ ਤੁਹਾਨੂੰ ਤੁਹਾਡਾ ਕੰਮ ਵੀ ਨਹੀਂ ਹੋਇਆ।
ਹਾਂਜੀ।
ਕੀ ਕਹਿਣਾ ਚਾਹੋਗੇ?
ਫਿਰ ਕਹਿਣਾ ਤਾਂ ਮਤਲਬ ਡਾਕੂਮੈਂਟ ਦੀ ਤਾਂ ਲੋੜ ਆ ਨਾ, ਹਰ ਵੇਲੇ ਜ਼ਰੂਰਤ ਆ। ਤੇ ਚਲੋ ਹੁਣ ਨਹੀਂ ਬਣਿਆ ਤਾਂ ਫਿਰ ਮਜਬੂਰੀ ਹੈ, ਫੇਰ ਆਵਾਂਗੇ ਇੱਕ ਵਾਰੀ।
ਤੇ ਕਿੰਨੀ ਵਾਰੀ ਤੁਸੀਂ ਇੱਥੇ ਪਹਿਲਾਂ ਆ ਚੁੱਕੇ ਹੋ?
ਮੈਂ ਤਾਂ ਅਪਲਾਈ ਕਰਕੇ ਦੂਜੀ ਵਾਰੀ ਆਇਆ ਜੀ। ਵੈਸੇ ਤਾਂ ਕਹਿੰਦੇ ਡਾਕਰੇ ਆ ਜਾਣਾ, ਪਰ ਹੁਣ ਇੱਥੋਂ ਨਿਕਲੇਗਾ ਤਾਂ ਫੇਰ ਹੀ ਆਊਗਾ ਜਾਂ ਈਮੇਲ ਕਰਨਗੇ ਜਾਂ ਕਿੱਦਾਂ ਜੀ।
ਤੇ ਕੀ ਕਹਿਣਾ ਚਾਹੋਗੇ ਵੀ ਸਰਕਾਰੀ ਮੁਲਾਜ਼ਮਾਂ ਵੱਲੋਂ ਇੰਨੀਆਂ ਜ਼ਿਆਦਾ ਤਨਖਾਹਾਂ ਲੈਣ ਦੇ ਬਾਵਜੂਦ ਹੜਤਾਲਾਂ ਕੀਤੀਆਂ ਜਾ ਰਹੀਆਂ ਨੇ ਤੇ ਜਿੱਥੇ ਆਮ ਜਨਤਾ ਜਿਹੜੀ ਹੈ ਉਹ ਨਿਰਾਸ਼ ਹੋ ਰਹੀ ਹੈ, ਕੰਮ ਨਹੀਂ ਹੋ ਰਹੇ, ਕਰੀਬ 1 ਮਹੀਨੇ ਦੇ ਕਰੀਬ ਟਾਈਮ ਹੋ ਗਿਆ ਜੀ।
ਹਾਂਜੀ ਹਾਂਜੀ, ਪਰੇਸ਼ਾਨੀ ਤਾਂ ਹੈਗੀ ਆ ਜੀ, ਮਤਲਬ ਜੇ ਸਾਡਾ ਟਾਈਮ ਨਾਲ ਕੰਮ ਨਹੀਂ ਹੋਇਆ, ਪਰੇਸ਼ਾਨ ਤਾਂ ਸਾਰੀ ਜਨਤਾ ਹੀ ਆ। ਬਾਕੀ ਉਹਨਾਂ ਨੂੰ ਪਤਾ ਹੋਊ ਕਿਉਂ ਕੀਤੀ ਆ ਜਾਂ ਗੌਰਮੈਂਟ ਨੂੰ ਪਤਾ ਹੋਊਗਾ ਜੀ। ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ? ਸਾਨੂੰ ਸਾਡਾ ਤਾਂ ਕੰਮ ਨਹੀਂ ਹੋ ਰਿਹਾ, ਹੁਣ ਫੇਰ ਆਉਣਾ ਪਊਗਾ ਪਤਾ ਕਰਨਾ।
ਠੀਕ ਆ ਜੀ, ਓਕੇ।
ਸੋ ਦੋਸਤੋ, ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਕਲਮ ਛੋੜ ਹੜਤਾਲ ਨਾਲ ਆਮ ਨਾਗਰਿਕ ਨੂੰ ਕਿੱਦਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਔਰ ਦੂਰੋਂ ਦੂਰੋਂ ਵੀ ਲੋਕ ਆ ਕੇ ਇੱਥੋਂ ਨਿਰਾਸ਼ ਹੋ ਕੇ ਜਾ ਰਹੇ ਨੇ, ਜਿਨ੍ਹਾਂ ਦੇ ਕੰਮ ਹੋਣ ਦੇ ਬਾਵਜੂਦ ਹੀ ਉਹ ਨਾ ਹੋਣ ਦੇ ਬਰਾਬਰ ਨੇ। ਤੇ ਵਿਭਾਗ ਨੂੰ ਵੀ ਇਸ ਪ੍ਰਤੀ ਇਸ ਸਮੱਸਿਆ ਦਾ ਕੋਈ ਸਮਾਧਾਨ ਕਰਨਾ ਚਾਹੀਦਾ ਤਾਂ ਜੋ ਲੋਕ ਜਿਹੜੇ ਨੇ ਉਹ ਖੱਜਲ ਖੁਆਰ ਨਾ ਹੋਣ। ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਜਲਦੀ ਹੀ ਕੋਈ ਇਸ ਸਬੰਧ ਦੇ ਵਿੱਚ ਐਕਸ਼ਨ ਲਿਆ ਜਾਣਾ ਚਾਹੀਦਾ ਕਿ ਇਹ ਹੜਤਾਲ ਨੂੰ ਛੇਤੀ ਤੋਂ ਛੇਤੀ ਖਤਮ ਕੀਤਾ ਜਾਵੇ ਤੇ ਲੋਕਾਂ ਦੀਆਂ ਜੋ ਸਮੱਸਿਆਵਾਂ ਨੇ, ਦਫ਼ਤਰਾਂ ਵਿੱਚ ਕਾਗਜ਼ ਰੁਲ ਰਹੇ ਨੇ, ਉਹ ਜਲਦੀ ਜਲਦੀ ਸਾਰਿਆਂ ਦੇ ਕੰਮ ਛੇਤੀ ਹੋਣ ਤੇ ਲੋਕਾਂ ਦੇ ਵਿੱਚ ਕੋਈ ਇੱਕ ਖੁਸ਼ੀ ਦੀ ਲਹਿਰ ਆਵੇ, ਤਾਂ ਜੋ ਪੰਜਾਬ ਸਰਕਾਰ ਦਾ ਵੀ ਜੋ ਮੁੱਖ ਉਦੇਸ਼ ਆ ਉਹ ਪੂਰਾ ਹੋਵੇ। ਜਤਿੰਦਰ ਪ੍ਰਿੰਸ ਦੇ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਵਿਸ਼ੇਸ਼ ਰਿਪੋਰਟ।